ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਗੁਰਦੁਆਰਾ ਸਿੰਘ ਸਭਾ ਖਾਲਸਾ ਦੀਵਾਨ ਦੀਆਂ ਵੋਟਾਂ ਹੋ ਰਹੀਆਂ ਤੇ ਅਸੀਂ ਜਿਹੜਾ ਉਸ ਖਾਲਸਾ ਸਕੂਲ ਆ, ਜਿਹੜੇ ਉਸ ਦੀ ਇੱਕ ਸੰਸਥਾ ਵਾ ਖਾਲਸਾ ਸਕੂਲ, ਉਸ ਦੇ ਅੰਦਰ ਖੜੇ ਆ ਤੇ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਆ, ਕਿਉਂਕਿ ਜਿਹੜਾ ਬੇਸ਼ੱਕ ਇਹਨੂੰ ਮੁੱਖ ਸੇਵਾਦਾਰ ਕਹਿ ਲਈਏ ਜਾਂ ਪ੍ਰਧਾਨ ਕਹਿ ਲਈਏ, ਉਸ ਦੀਆਂ ਜਿਹੜੀਆਂ ਵੋਟਾਂ ਹੋ ਰਹੀਆਂ, ਉਹਦੀਆਂ ਕਈ ਜ਼ਿੰਮੇਵਾਰੀਆਂ ਹੁੰਦੀਆਂ ਨੇ, ਚਾਹੇ ਧਾਰਮਿਕ ਸੰਸਥਾਵਾਂ ਹੋਣ ਤੇ ਚਾਹੇ ਜਿਹੜੀਆਂ ਐਜੂਕੇਸ਼ਨ ਸੰਸਥਾਵਾਂ, ਉਹਨਾਂ ਦੀ ਸਾਂਭ ਸੰਭਾਲ ਕਰਨੀ ਹੁੰਦੀ ਆ ਤੇ ਸਿੱਖੀ ਦਾ ਜਿਹੜਾ ਪ੍ਰਚਾਰ ਵੀ ਕਰਨਾ ਹੁੰਦਾ ਨਾਲ ਦੀ ਨਾਲ। ਉਸ ਨੂੰ ਲੈ ਕੇ ਜਿਹੜਾ ਇਹ ਵੋਟਾਂ ਹੁੰਦੀਆਂ, ਕਿਉਂਕਿ ਧਾਰਮਿਕ ਸੰਸਥਾ ਸਿੱਖੀ ਨਾਲ ਜੁੜੀ ਹੋਈ ਆ, ਇਸ ਕਰਕੇ ਜਿਹੜਾ ਵਿਅਕਤੀ ਆ ਉਸਦੇ ਕੇਸ ਹੋਣੇ ਚਾਹੀਦੇ ਆ, ਦਾੜੀ ਹੋਣੀ ਚਾਹੀਦੀ ਆ ਤੇ ਜੇ ਔਰਤ ਆ ਉਸਦੇ ਵੀ ਜਿਹੜੇ ਕੇਸ ਆ ਉਹ ਨਹੀਂ ਕੱਟੇ ਹੋਣੇ ਚਾਹੀਦੇ, ਉਹੀ ਵੋਟ ਦਾ ਜਿਹੜਾ ਹੱਕਦਾਰ ਹੋ ਸਕਦਾ। ਤੇ ਅੱਜ ਕਾਫੀ ਵੱਡੀ ਪੱਧਰ ਤੇ ਜੇ ਆਪਾਂ ਕਹਿ ਦਈਏ ਉਤਸ਼ਾਹ ਆ, ਜਿਹੜੇ ਖਾਸ ਕਰ ਜਿਹੜੇ ਸਿੱਖ ਧਰਮ ਨਾਲ ਜੁੜੇ ਹੋਏ ਆ, ਉਹਨਾਂ ਦੇ ਨਾਮ ਦੇ ਨਾਲ ਜਿਹੜੇ ਕੌਰ ਵੀ ਲੱਗਿਆ ਹੋਣਾ ਚਾਹੀਦਾ, ਤਾਂ ਹੀ ਵੋਟ ਪਾ ਸਕਦਾ। ਤੇ ਕਾਫੀ ਉਤਸ਼ਾਹ, ਜਾਣੀ ਜੇ ਆਪਾਂ ਇਹ ਕਹਿ ਦਈਏ ਵੀ ਬਹੁ ਗਿਣਤੀ ਬੀਬੀਆਂ ਨੇ ਇਸ ਵਿੱਚ ਹਿੱਸਾ ਲੈ ਰਹੀਆਂ, ਉਹਦਾ ਕਾਰਨ ਇਹ ਆ ਕਿ ਕੋਈ ਬੀਬੀਆਂ ਬਹੁ ਗਿਣਤੀ ਆ ਜਿਹੜਾ ਉਹ ਜਿਹੜੇ ਕੇਸ ਉਹਨਾਂ ਦੇ ਰੱਖੇ ਹੁੰਦੇ, ਬੇਸ਼ੱਕ ਜਿਹੜੀਆਂ ਕੁਝ ਨੌਜਵਾਨ ਪੀੜ੍ਹੀ ਨਾਲ ਜੁੜੀਆਂ ਹੋਈਆਂ ਜਾਂ ਆਪਾਂ ਕਹਿ ਦਈਏ ਪਾਰਲਰ ਵਗੈਰਾ 'ਚ ਜਾਂਦੀਆਂ, ਉਹ ਵਾਲ ਕਟਵਾ ਦਿੰਦੀਆਂ, ਉਹਨਾਂ ਦੀ ਜਿਹੜੀ ਵੋਟ ਆ ਉਹ ਪੋਲ ਨਹੀਂ ਹੁੰਦੀ, ਉਹ ਨਾ ਹੀ ਵੋਟ ਪਾਉਣ ਦਾ ਉਹਨਾਂ ਕੋਲੇ ਅਧਿਕਾਰ ਰਹਿੰਦਾ। ਪਰ ਅੱਜ ਵੱਡੀ ਪੱਧਰ ਤੇ ਜਿਹੜਾ ਉਹਨਾਂ ਨੇ ਕਿਹਾ ਕਿ ਜਿਹੜੀ VOTING ਹੋ ਰਹੀ ਆ, ਕਈ ਬੂਥ ਵੀ ਬਣਾਏ ਗਏ ਆ ਔਰ ਸੁਰੱਖਿਆ ਦੇ ਇੰਤਜ਼ਾਮ ਵੀ ਕੀਤੇ ਗਏ। ਹਾਲਾਂਕਿ ਕੁਝ ਵਿਅਕਤੀਆਂ ਦਾ ਇਹ ਇਤਰਾਜ਼ ਵੀ ਜਤਾਇਆ ਇਸ ਨੂੰ ਲੈ ਕੇ, ਉਹਨਾਂ ਨੇ ਕਿਹਾ ਕਿ ਜਿਹੜੀ ਇਹ VOTING ਆ ਇਹ ਸਿੱਖਾਂ ਦੀ ਧਾਰਮਿਕ ਸੰਸਥਾਵਾਂ ਹਨ ਤੇ ਇਹਨਾਂ ਦੀ ਜਿਹੜੀ VOTING ਆ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਇੱਕ ਰਾਜਨੀਤੀ ਦਾ ਵਿਸ਼ਾ ਵਾ। ਭਾਵੇਂ ਸੰਵਿਧਾਨਕ ਤੌਰ ਤੇ ਇਹ ਮਾਨਤਾ ਹੈਗੀ ਆ ਤੇ ਇਹਦੀ ਜਿਹੜੀ VOTING ਹੁੰਦੀ ਆ, ਪਰ ਉਹਨਾਂ ਨੇ ਕਿਹਾ ਜਿਹੜੀ ਇਹ VOTING ਨਹੀਂ ਹੋਣੀ ਚਾਹੀਦੀ ਕਿਉਂਕਿ ਇਹ ਰਾਜਨੀਤੀ ਨਾਲ ਜੁੜ ਜਾਂਦੀ ਹੈ ਤੇ ਉੱਥੇ ਕਈ ਵਾਰੀ ਉਹ ਲੋਕ ਕਾਬਜ ਹੋ ਜਾਂਦੇ ਆ ਜਿਹੜੇ ਨਹੀਂ ਹੋਣੇ ਚਾਹੀਦੇ ਸੀ। ਪਰ ਹੁਣ ਜਿਹੜੀ ਪ੍ਰਕਿਰਿਆ ਹੈਗੀ ਆ, ਉਸ ਨੂੰ ਵੀ ਅਡਾਪਟ ਕਰਨਾ ਪਏਗਾ। ਤਾਂ ਜਿਹੜੀ VOTING ਹੋ ਰਹੀ ਆ, ਆਰਓ ਨਾਲ ਜਿਹੜੇ ਰਿਟਰਨਿੰਗ ਆਫੀਸਰ ਤਹਿਸੀਲਦਾਰ, ਉਹਨਾਂ ਨਾਲ ਵੀ ਗੱਲ ਕੀਤੀ, ਡੀਐਸਪੀ ਹਰਬੰਸ ਸਿੰਘ ਜੀ ਆ, ਉਹਨਾਂ ਨੇ ਸੁਰੱਖਿਆ ਨੂੰ ਲੈ ਕੇ ਜਾਣਕਾਰੀ ਦਿੱਤੀ। ਕੀ ਕਹਿੰਦੇ ਨੇ ਉਹ, ਆਓ ਸੁਣਦੇ ਆ।
ਜੀਤ ਕੌਰ।
ਕਿਹੜਾ ਵਾਰਡ?
ਮਲਤਾਨਿਆ ਰੋਡ, ਭਜਨ ਕਲੋਨੀ।
ਤੇ ਵੋਟ ਪਾਤੀ?
ਪਾਉਣੀ ਹੈ ਜੀ, ਕਾਰਡ ਨਹੀਂ ਦਿੰਦੇ।
ਵੋਟ ਬਣਾਈ ਸੀਗੀ ਜੀ?
ਹਾਂ ਜੀ, ਬਣਾ ਕੇ।
ਤੁਸੀਂ ਕਿਹਨੇ ਬਣਵਾਈ ਸੀਗੀ ਜੀ?
ਆ ਬੀਬੀਆਂ ਬੈਠੇ ਸੀ ਇੱਥੇ ਕੇਸਕੀ ਵਾਲੀਆਂ ਜੀ, ਉਹਨਾਂ ਨੇ ਬਣਾਈ ਸੀ। ਉਹ ਕਹਿੰਦੇ ਕਾਰਡ ਤੁਹਾਨੂੰ ਉਸ ਦਿਨ ਦੇ ਦਾਂਗੇ।
ਅੱਛਾ ਜੀ, ਫਿਰ?
ਅੱਜ ਮਿਲ ਨਹੀਂ ਰਹੇ।
ਮਿਲਦੀ ਨਹੀਂ ਪਈ ਇੱਧਰ। ਤੇ ਉੱਥੇ ਫੜ ਕੇ ਰੱਖ ਲਏ ਸੀ ਕਾਗਜ਼?
ਹਾਂ ਜੀ, ਉੱਥੇ ਹੀ ਰੱਖ ਲਏ ਸੀ ਉਹਨਾਂ ਨੇ।
ਕੀ ਕਹਿੰਦੇ ਸੀ ਵੀ ਉੱਥੇ ਦੇਵਾਂਗੇ, ਇੱਥੇ ਵੋਟ ਪੈਣੀ ਆ?
ਨਹੀਂ, ਕਹਿੰਦੇ ਕਿ ਵੀ ਉਹ ਵੋਟਾਂ ਵਾਲੇ ਦਿਨ ਦੇ ਦਾਂਗੇ, ਪਹਿਲਾਂ ਬਣਵਾ ਕੇ ਗਏ ਸੀ।
ਹੁਣ ਹਜੇ ਦਿੱਤਾ ਨਹੀਂ?
ਦਿੱਤਾ ਨਹੀਂ।
ਹੁਣ ਵੋਟ ਪਾਉਣ ਬਗੈਰ ਹੀ ਜਾਊਂਗੇ ਵਾਪਸ?
ਜੇ ਨਾ ਮਿਲੇ ਤਾਂ ਹੁਣ ਕਾਰਡ ਫਿਰ ਜਾਵਾਂਗੇ।
ਸਾਡੀ ਫੋਟੋ।
ਕੀ ਨਾਮ ਹੈ?
ਸੁਖਦੇਵ ਕੌਰ ਹੈ ਮੇਰਾ ਨਾਮ।
ਕਿਹੜਾ ਮੁਹੱਲਾ?
ਅਮਰਪੁਰਾ।
ਵੋਟ ਪਾਤੀ?
ਵੋਟ ਕਿੱਥੋਂ ਪਾਤੀ, ਪਾਈ ਨਹੀਂ, ਕਾਰਡ ਹੀ ਨਹੀਂ ਮਿਲਿਆ।
ਵੋਟ ਬਣਾਈ ਸੀਗੀ?
ਹਾਂ, ਬਣਾਈ ਸੀ, ਕਾਰਡ ਨਹੀਂ ਕਿਸੇ ਨੇ ਦਿੱਤਾ।
ਕਿਹਨੇ ਬਣਵਾਈ ਸੀਗੀ?
ਮੱਖਣ ਨੇ ਬਣਵਾਈ ਸੀ।
ਤੇ ਫਿਰ ਹੁਣ ਦਾ ਕਾਰਡ?
ਹੁਣ ਸਾਨੂੰ ਕਾਰਡ ਦਿੱਤਾ ਹੀ ਨਹੀਂ, ਵੰਡਿਆ ਹੀ ਨਹੀਂ ਕਿਸੇ ਨੇ। ਆਂਹਦੇ ਉੱਥੇ ਮਿਲ ਜੂਗਾ, ਇੱਥੇ ਮਿਲਿਆ ਨਹੀਂ।
ਵੀ ਉਹਨਾਂ ਨੇ ਆਪਦੇ ਕੋਲ ਹੀ ਰੱਖ ਲਿਆ ਸੀ?
ਕੀ ਪਤਾ ਭਾਈ, ਹੁਣ ਆਏ ਨਹੀਂ ਉਹ, ਮੈਨੂੰ ਤਾਂ ਇੱਥੇ ਦਿੰਦੇ ਨਹੀਂ ਕਿਸੇ।
ਹੁਣ ਵੋਟ ਪਾਉਣ ਤੋਂ ਬਗੈਰ ਹੀ ਜਾ ਰਹੇ ਹੋ?
ਉਹ ਜਾ ਰਹੇ।
ਕੀ ਨਾਮ ਹੈ? ਕੀ ਕਹਿਣਾ ਚਾਹੋਗੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਦਾਸ ਹਰਦੀਪਕ ਸਿੰਘ ਜੀ, ਤੇ ਜੋ ਕਿ ਸੰਗਤ ਵੱਲੋਂ ਗੁਰਦੁਆਰਾ ਸਿੰਘ ਸਭਾ ਦੇ ਜੋ ਮੁੱਖ ਸੇਵਾਦਾਰ ਨੇ ਚੋਣਾਂ ਹਨ, ਉਸ ਦੇ ਵਿੱਚ ਉਮੀਦਵਾਰ।
ਕਿਸ ਤਰ੍ਹਾਂ ਦੇ ਇਲੈਕਸ਼ਨ ਕਿਸ ਤਰ੍ਹਾਂ?
ਹਾਂਜੀ, ਵਧੀਆ ਚੱਲ ਰਹੇ ਨੇ, ਵਧੀਆ ਪ੍ਰੋਪਰ ਮੈਨੇਜਮੈਂਟ ਹੈ। 16 ਬੂਥ ਨੇ ਤਾਂ ਕਿ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ, ਤੇ ਪ੍ਰਸ਼ਾਸਨ ਹੈਗੇ ਜੀ, ਬਾਕੀ ਡਿਊਟੀ ਤੇ ਜੋ ਵੀ ਆਫੀਸਰ ਨੇ, ਚੰਗਾ ਵਧੀਆ ਸਮੂਥਲੀ ਚੱਲ ਰਿਹਾ।
ਕੁਝ ਬੀਬੀਆਂ ਸਾਨੂੰ ਮਿਲੀਆਂ, ਵੋਟਾਂ ਬਣਾਈਆਂ ਗਈਆਂ, ਪਰ ਉਹ ਕਹਿੰਦੇ ਕਿ ਇੱਥੇ ਸਾਡੀਆਂ ਫੜ ਕੇ ਰੱਖ ਲਈਆਂ, ਕਾਰਡ ਨਹੀਂ ਮਿਲੇ ਸਾਨੂੰ ਤੇ ਉਹ ਵਾਪਸ ਹੀ ਨਹੀਂ।
ਹਾਂਜੀ, ਇਹ ਮੈਂ ਵੀ ਪਹਿਲੀ ਵਾਰ ਸਿਸਟਮ ਦੇਖਿਆ ਇਹ, ਤੇ ਹੁਣ ਇਹਦਾ ਕੁਝ ਨਹੀਂ ਕਹਿ ਸਕਦੇ ਕੀ ਹਿਸਾਬ ਕਿਤਾਬ।
ਲੱਗਦਾ ਵੀ ਜਿਹਦੀ ਵੋਟ ਬਣੀ ਹੈ ਪੈਣੀ ਚਾਹੀਦੀ ਹੈ?
ਹਾਂਜੀ, ਪੈਣੀ ਚਾਹੀਦੀ ਹੈ ਬਿਲਕੁਲ ਜੀ।
ਕਿ ਜਿੱਤ ਪ੍ਰਾਪਤ ਕਰਦੇ ਹੋ ਤਾਂ ਕੀ ਟਾਰਗੇਟ ਰੱਖਿਆ ਹੋ ਕਿਸ ਤਰ੍ਹਾਂ?
ਹਾਂਜੀ, ਟਾਰਗੇਟ ਤਾਂ ਜਿਵੇਂ ਆਪਾਂ ਗੁਰਦੁਆਰਾ ਸਾਹਿਬ ਦੀ ਗੱਲ ਕਰ ਲਈਏ ਕਿਉਂ ਤਾਂ ਉਹਦੇ ਵਿੱਚ ਟਾਰਗੇਟ ਹੀ ਹੁੰਦਾ ਵੀ ਆਪਾਂ ਬੱਚਿਆਂ ਨੂੰ ਸਿੱਖੀ ਨਾਲ ਜੋੜ ਸਕੀਏ, ਤੇ ਜੋ ਆਪਣਾ ਇਹਦੇ ਨਾਲ ਇੰਸਟੀਟਿਊਸ਼ਨਸ ਨੇ ਤਾਂ ਉਹਦੇ ਵਿੱਚ ਆਉਂਦਾ ਵੀ ਬੈਟਰ ਕੋਈ ਸਟੱਡੀ ਚੰਗੇ ਲੈਵਲ ਦੀ ਹੋ ਸਕੇ, ਬਸ ਇਹੀ ਟਾਰਗੇਟ ਹੈ।
ਸੰਵਿਧਾਨਿਕ ਤੌਰ ਤੇ ਭਾਵੇਂ VOTING ਮੰਨੀ ਜਾਂਦੀ ਹੈ, ਹੋਣੀ ਚਾਹੀਦੀ ਹੈ, ਪਰ ਕਈ ਵਿਅਕਤੀਆਂ ਨੇ ਗੱਲ ਕੀਤੀ ਹੈ ਵੀ ਜੇ ਸੇਵਾ ਕਰਨੀ ਆ ਤਾਂ ਜਿਹੜੀ VOTING ਨਹੀਂ ਹੋਣੀ ਚਾਹੀਦੀ, ਖਾਸ ਕਰ ਧਾਰਮਿਕ ਸਥਾਨ।
ਹਾਂਜੀ, ਮੈਂ ਤਾਂ ਆਪ ਚਾਹੁੰਦਾ ਜੀ, ਮਤਲਬ ਵੀ ਇੱਕ ਸਿਲੈਕਸ਼ਨ ਪ੍ਰੋਸੀਜਰ ਹੁੰਦਾ ਹੈ ਨਾ ਜੀ ਸਿੱਖੀ ਦੇ ਵਿੱਚ, ਪਰ ਮੈਨੂੰ ਲੱਗਦਾ ਵੀ ਕੋਈ ਪੋਲੀਟੀਕਲ ਜ਼ਿਆਦਾ ਇਹਦੇ ਵਿੱਚ, ਜਿਵੇਂ ਮੈਨੂੰ ਜੋ ਲੱਗਦਾ ਵੀ ਸੋਰਸ ਆਫ ਇਨਕਮ ਜ਼ਿਆਦਾ ਹੈ, ਤਾਂ ਹਰੇਕ ਬੰਦਾ ਕੋਈ ਨਾ ਕੋਈ ਹਥਿਆਉਣ ਦੀ ਕੋਸ਼ਿਸ਼ ਕਰਦਾ, ਤਾਂ ਮੈਨੂੰ ਲੱਗਦਾ ਪੋਲੀਟੀਕਲ ਜ਼ਿਆਦਾ ਸਿਸਟਮ ਹੋ ਜਾਂਦਾ, ਫਿਰ ਉਹ ਇਲੈਕਸ਼ਨ ਦੇ ਵਿੱਚ ਆ ਜਾਂਦਾ, ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਇਲੈਕਸ਼ਨ ਇਹ ਹੋਣੀਆਂ ਚਾਹੀਦੀਆਂ। ਇੱਕ ਸੰਗਤ ਵੱਲੋਂ ਇੱਕ ਕੋਈ ਚੰਗਾ ਉਮੀਦਵਾਰ ਉਹ ਕਰਕੇ, ਜਾਂ ਜ਼ਿਆਦਾ VOTING ਨਹੀਂ ਹੋਣੀ ਚਾਹੀਦੀ। ਜਿਵੇਂ ਸੁਸਾਇਟੀਆਂ ਹੈਗੀਆਂ ਆਪਣੇ, ਜੋ ਸੰਗਤ ਵਿੱਚ ਵਿਚਰਦੇ ਨੇ, ਤਾਂ ਉਹਨਾਂ ਦੇ ਅਕੋਰਡਿੰਗ ਜੋ ਵੀ ਵਧੀਆ ਕੈਂਡੀਡੇਟ ਹੈ ਤਾਂ ਉਹਨੂੰ ਇਲੈਕਟ ਕਰ ਲੈਣਾ ਚਾਹੀਦਾ।
ਮੈਂ ਰਜਿੰਦਰ ਸਿੰਘ ਸਿੱਧੂ, ਖਾਲਸਾ ਦੀਵਾਨ ਗੁਰਦੁਆਰਾ ਸਿੰਘ ਸਭਾ ਤੋਂ ਜੋ ਮੁੱਖ ਸੇਵਾਦਾਰ ਦੀ ਚੋਣ ਹੋ ਰਹੀ ਹੈ, ਉਹ ਚੋਣ ਲੜ ਰਹੇ ਹਾਂ ਤੇ ਸੰਗਤਾਂ ਵਿੱਚ ਬਹੁਤ ਭਾਰੀ ਉਤਸ਼ਾਹ ਹੈ। ਸੰਗਤਾਂ ਨੂੰ ਪੂਰਾ ਸਹਿਯੋਗ ਦੇ ਰਹੇ ਹਨ। ਦੂਸਰੀ ਗੱਲ ਹੈ ਵੀ ਬੜੇ ਅਮਨ ਸ਼ਾਂਤੀ ਨਾਲ ਵੋਟਾਂ ਪੈ ਰਹੀਆਂ ਹਨ। ਪ੍ਰਸ਼ਾਸਨ ਵੀ ਵਧੀਆ ਸਹਿਯੋਗ ਦੇ ਰਿਹਾ ਹੈ। ਕੋਈ ਕਿਸੇ ਪ੍ਰਕਾਰ ਦੀ ਤਕਰਾਰਬਾਜ਼ੀ ਨਹੀਂ ਹੋ ਰਹੀ ਤੇ ਅਸੀਂ ਜਿੱਤਾਂ ਹਾਰਾਂ ਹੁੰਦੀਆਂ ਤਾਂ ਅਸੀਂ ਸਾਰੇ ਰਲ ਮਿਲ ਕੇ ਚੋਣ ਲੜਦੇ ਹਾਂ। ਮੈਂ ਤਾਂ ਦੂਜੇ ਧਿਰ ਨੂੰ ਵੀ ਕਿਹਾ ਵੀ ਜਿਸ ਵੀ ਸੰਗਤ ਨੇ ਫੈਸਲਾ ਕਰਨਾ ਹੈ, ਆਪਾਂ ਕਿਸੇ ਨੇ ਕੋਈ ਤਕਰਾਰਬਾਜ਼ੀ ਨਹੀਂ ਕਰਨੀ। ਸੰਗਤ ਦਾ ਫੈਸਲਾ ਆਪਾਂ ਨੂੰ ਮਨਜ਼ੂਰ ਹੋਊਗਾ। ਸੋ ਸਾਰੇ ਰਲ ਮਿਲ ਕੇ ਆਪਾਂ ਵੋਟਾਂ ਪਵਾਈਏ, ਜੋ ਸੰਗਤ ਫੈਸਲਾ ਕਰੂਗੀ ਤੇ ਫੁੱਲ ਚੜ੍ਹਾਵਾਂਗੇ। ਮੈਂ ਸਾਰੀ ਸੰਗਤ ਨੂੰ ਇਹੀ ਬੇਨਤੀ ਕਰਦਾ।
ਕੁਝ ਬੀਬੀਆਂ ਮਿਲੀਆਂ ਜੀ, ਉਹਨਾਂ ਨੂੰ ਕਾਰਡ ਨਹੀਂ ਮਿਲੇ, ਵੋਟ ਬਣੀ ਸੀ, ਪਤਾ ਨਹੀਂ ਕਿਸੇ ਨੇ ਫੜ ਕੇ ਰੱਖ ਲਏ, ਲੱਗਦਾ ਉਹ ਵੋਟ ਪਾਏ ਤੋਂ ਬਗੈਰ ਹੀ ਵਾਪਸ ਚਲੇ।
ਇਹ ਕੁਝ ਲੋਕਾਂ ਨੇ ਨਾ ਇੱਥੇ ਆਪਦੇ ਕਾਰਡ ਹੀ ਇਕੱਠੇ ਕਰੀ ਬੈਠੇ ਰਹੇ ਨਾ, ਤੇ ਅਸੀਂ ਤਾਂ ਜਿਸ ਦੀ ਵੀ ਵੋਟ ਬਣਾਈ ਹੈ, ਨਾਲ ਦੀ ਨਾਲ ਉਹਨੂੰ ਕਾਰਡ ਦਿੱਤਾ। ਮੈਂ ਕਿਸੇ ਦਾ ਵੀ ਕਾਰਡ ਨਹੀਂ ਰੱਖਿਆ। ਜੇ ਕਿਸੇ ਨੇ ਘਰੇ ਗੁੰਮ ਕਰਤਾ, ਉਹ ਵੀ ਇੱਥੋਂ ਆ ਕੇ ਬਣਵਾ ਕੇ ਦਿੱਤੇ ਨੇ। ਕੋਈ ਕਾਰਡ, ਇੱਕ ਵੀ ਕਾਰਡ ਨਹੀਂ ਰੱਖਿਆ। ਤੇ ਕੁਝ ਜਿਹੜੇ ਹੁਣ ਨਵੇਂ ਬੰਦੇ ਆਏ ਨਾ, ਉਹ ਉਹਨਾਂ ਨੂੰ ਆਏ ਸੀ ਵੀ ਸ਼ਾਇਦ ਜੇ ਕਾਰਡ ਦੇ ਦਿੱਤੇ ਤਾਂ ਅਸੀਂ ਵੀ ਵੋਟਾਂ ਹੋਰ ਪਾਸੇ ਨਾ ਪਾਉਣਾ, ਅਸੀਂ ਦਿੰਦੇ ਦਿੰਦੇ ਦੇਵਾਂਗੇ। ਪਰ ਕਾਰਡ ਤਾਂ ਜਦੋਂ ਲੋਕ ਵੋਟ ਬਣਾਉਣ ਆਉਂਦੇ ਆ, ਨਾਲ ਦੀ ਨਾਲ ਹੀ ਉਹਨਾਂ ਨੂੰ ਦੇਣਾ ਚਾਹੀਦਾ। ਇਹ ਸਾਡਾ ਵੀ ਫਰਜ਼ ਬਣਦਾ ਹੈ ਤੇ ਫੈਸਲਾ ਲੋਕਾਂ ਨੇ ਕਰਨਾ।
ਤੁਸੀਂ ਲੰਮਾ ਸਮਾਂ ਸੇਵਾ ਕੀਤੀ ਪਹਿਲਾਂ, ਪਰ ਪਿਛਲੇ ਪਲਾਂਟ ਜਿਹੜੇ ਕਾਫੀ ਵਿਵਾਦਾਂ 'ਚ ਰਿਹਾ ਹੈਗਾ, ਰੋਜ਼ ਕੋਈ ਨਾ ਕੋਈ ਵਿਵਾਦ ਚੱਲਦਾ।
ਹਾਂਜੀ ਹਾਂਜੀ। ਦੇਖੋ ਜੀ, ਪਿਛਲੇ ਸਮੇਂ 'ਚ ਮੈਂ ਕੋਈ ਦਖਲਅੰਦਾਜ਼ੀ ਨਹੀਂ ਕਰੀ, ਮਦਦ ਅਸੀਂ ਵੀ ਕਰੀ ਸੀਗੀ, ਪਰ ਜਦੋਂ ਕੋਈ ਬੰਦਾ ਆਪਦੇ ਆਪ ਹੁਦਰੀਆਂ ਕਰੀ ਜਾਵੇ, ਕਿਉਂਕਿ ਮੈਂ ਤਾਂ ਬਤੌਰ ਪ੍ਰਧਾਨ ਇੱਥੇ ਸੇਵਾ ਕਰਦਾ ਰਿਹਾ ਤੇ ਮੈਂ ਚਾਹੁੰਦਾ ਨਹੀਂ ਸੀਗਾ ਵੀ ਕਿਸੇ ਪ੍ਰਕਾਰ ਕੋਈ ਦਖਲਅੰਦਾਜ਼ੀ ਨਾ ਕਰੇ। ਮੇਰੇ ਤੇ ਫਿਰ ਕਈ ਵਾਰ ਕਿੰਤੂ ਪਰੰਤੂ ਵੱਧ ਹੋ ਜਾਂਦਾ ਸੀਗਾ, ਇਸ ਕਰਕੇ ਮੈਂ ਕੋਈ ਦਖਲਅੰਦਾਜ਼ੀ ਨਹੀਂ ਉਸ ਸਮੇਂ 'ਚ ਕਰੀ ਤੇ ਜੋ ਕੁਝ ਕੀਤਾ ਹੁਣ ਉਹਨੇ ਆਪਦੇ ਹਿਸਾਬ ਨਾਲ ਕੀਤਾ, ਪਰ ਕੋਈ ਵਧੀਆ ਨਹੀਂ ਹੋਇਆ ਤੇ ਅਸੀਂ ਸੁਧਾਰ ਲੈ ਕੇ ਆਵਾਂਗੇ।
ਸਰ, ਕੀ ਨਾਮ ਹੈ ਤੇ ਕੀ ਕਹਿਣਾ?
ਮੈਂ ਕੁਲਦੀਪ ਸਿੰਘ, ਤਹਿਸੀਲਦਾਰ ਬਠਿੰਡਾ, ਆਰਓ ਖਾਲਸਾ ਦੀਵਾਨ ਸਕੂਲ ਦੇ ਵਿੱਚ ਜਿਹੜਾ ਇਲੈਕਸ਼ਨ ਹੋ ਰਿਹਾ, ਉਹਦਾ ਆਰਓ ਹਾਂ, ਰਿਟਰਨਿੰਗ ਅਫਸਰ ਹਾਂ। ਜਿਹੜੀ ਇਲੈਕਸ਼ਨ ਹੈ ਸਾਡੀ ਖਾਲਸਾ ਦੀਵਾਨ ਸੁਸਾਇਟੀ ਦੀ 5 ਸਾਲਾਂ ਵਾਸਤੇ ਜਿਹੜੀ ਇਲੈਕਸ਼ਨ ਹੋਣੀ ਹੈ ਪ੍ਰਧਾਨ ਜੀ ਦੀ, ਉਹਦੇ ਵਾਸਤੇ ਹਾਈ ਕੋਰਟ ਨੇ ਸਾਨੂੰ ਨਿਰਦੇਸ਼ ਕੀਤਾ ਸੀ ਕਿ ਇਲੈਕਸ਼ਨ ਨੂੰ ਜਿਹੜਾ ਹੈਗਾ ਨਿਰਪੱਖ ਤਰੀਕੇ ਨਾਲ ਨੇਪਰੇ ਚੜਾਇਆ ਜਾਵੇ। ਉਹਦੇ ਵਾਸਤੇ ਜਿਹੜਾ ਸਾਡਾ ਸਟਾਫ ਹੈ, 16 ਅਸੀਂ ਬੂਥ ਬਣਾਏ ਨੇ। ਮੋਰ ਦੈਨ ਜਿਹੜੀ ਸਾਡੀ 40% ਦੇ ਕਰੀਬ VOTINGਸ ਹੋ ਚੁੱਕੀ ਹੈ। ਇਹ ਵੋਟ ਜਿਹੜੀ 8 ਵਜੇ ਤੋਂ ਲੈ ਕੇ 4 ਵਜੇ ਤੱਕ ਪੈਣੀ ਹੈ ਔਰ ਹਰ ਬੂਥ ਦੇ ਉੱਪਰ ਜਿਹੜੀ ਕਾਊਂਟਿੰਗ ਕਰਕੇ ਰਿਜ਼ਲਟ ਜਿਹੜਾ ਅਸੀਂ ਉਸ ਤੋਂ ਬਾਅਦ ਉਹਨੂੰ ਕੰਪਾਈਲ ਕਰਕੇ ਜਿਹੜਾ 4 ਵਜੇ ਤੋਂ ਬਾਅਦ ਜਿਹੜਾ ਹੈਗਾ ਰਿਜ਼ਲਟ ਅਨਾਉਂਸ ਕਰਨਾ।
ਕਿੰਨੀ ਕੁ ਵੋਟ ਪੋਲਿੰਗ?
ਵੋਟ ਮੈਂ ਉਹੀ ਦੱਸ ਰਿਹਾ ਕਿ ਜਿਹੜੀ ਹੈਗੀ ਹੈ ਮੋਰ ਦੈਨ 40% ਤੋਂ ਜਿਹੜੀ ਹੈਗੀ ਹੈ ਪੋਲ ਹੋ ਚੁੱਕੀ ਹੈ। ਕਾਫੀ ਉਤਸ਼ਾਹ ਲੋਕਾਂ ਦੇ ਵਿੱਚ, ਬਹੁਤ ਜ਼ਿਆਦਾ ਵੋਟਰਸ ਜਿਹੜੇ ਆ ਰਹੇ ਨੇ ਤੇ ਵਧੀਆ ਤਰੀਕੇ ਨਾਲ ਹੋ ਰਹੀ ਹੈ ਸਾਰਾ ਕੁਝ।
ਕਿੰਨੇ ਉਮੀਦਵਾਰ ਹੈ?
ਉਮੀਦਵਾਰ ਸਾਡੇ ਕੋਲੇ 7 ਨੇ ਇਸ ਟਾਈਮ ਜਿਹੜੇ ਇਲੈਕਸ਼ਨ ਕੰਡਕਟ ਹੋ ਰਿਹਾ, ਲੜ ਰਹੇ ਨੇ। 7 ਉਮੀਦਵਾਰ ਲੜ ਰਹੇ ਨੇ ਇਲੈਕਸ਼ਨ।
ਸਰ, ਕੀ ਕਹਿਣਾ ਚਾਹੁੰਦੇ ਹੋ?
ਅੱਜ ਜਿਹੜੀ ਗੁਰਦੁਆਰਾ ਸਿੰਘ ਸਭਾ ਦੀ ਜਿਹੜੀ ਇੱਥੇ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਇਲੈਕਸ਼ਨ ਹੋ ਰਹੀ ਹੈ ਜੀ, ਪ੍ਰਧਾਨਗੀ ਦੀ ਚੋਣ ਹੋ ਰਹੀ ਹੈ। ਇਹਦੇ ਵਿੱਚ ਹਰ ਬੂਥ ਤੇ ਅਸੀਂ ਜਿਹੜੇ ਦੋ ਦੋ ਮੁਲਾਜ਼ਮ ਡਿਪਲਾਈ ਕੀਤੇ ਹੋਏ ਨੇ, ਦੋ ਐਸਐਚਓ ਸਾਹਿਬਾਨ ਔਰ ਤਕਰੀਬਨ ਅਸੀਂ 50 ਕੁ ਜਿਹੜੀ ਹੈਗੀ ਫੋਰਸ ਲਗਾਈ ਹੋਈ ਹੈ ਤੇ ਤਾਂ ਜੋ ਜਿਹੜੇ ਹੈਗੇ ਇਲੈਕਸ਼ਨ ਅਮਨ ਅਮਾਨ ਦੇ ਨਾਲ ਕਰਵਾ ਸਕੀਏ।
ਸੁਖ ਸ਼ਾਂਤੀ?
ਹਾਂਜੀ, ਫਿਲਹਾਲ ਅਜੇ ਤੱਕ ਸੁੱਖ ਸ਼ਾਂਤੀ ਹੈਗੀ ਜੀ, ਬਾਕੀ ਸੁੱਖ ਸ਼ਾਂਤੀ ਹੀ ਰਹੂਗੀ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਕਿ ਕੋਈ ਸਮੱਸਿਆ ਆਵੇ।
ਨਿਗਰਾਨੀ ਕਿਸ ਤਰ੍ਹਾਂ ਰੱਖੀ ਜਾ ਰਹੀ ਹੈ ਸਰ?
ਨਿਗਰਾਨੀ ਇਹੀ ਹੈ ਜੀ, ਕੋਈ ਜਾਅਲੀ ਵੋਟ ਨਾ ਪਾਵੇ, ਕੋਈ ਕਿਸੇ ਕਿਸਮ ਦਾ ਹੁੱਲੜਬਾਜ਼ੀ ਨਾ ਹੋਵੇ ਉੱਥੇ, ਤਾਂ ਉਸ ਚੀਜ਼ ਦੇ ਨਾਲ ਸਖਤੀ ਦੇ ਨਾਲ ਨਜਿੱਠਾਂਗੇ ਜੀ ਅਸੀਂ।